ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਨੇ ਵੀ ਸਾਡੇ ਚਲਦੇ ਚਲਦੇ ਕੰਮਾਂ ਦੇ ਵਿੱਚ ਅਚਾਨਕ ਹੀ ਰੁਕਾਵਟਾਂ ਪੈ ਜਾਂਦੀਆਂ ਨੇ, ਸਾਡੇ ਚਲਦੇ ਚਲਦੇ ਕੰਮ ਵਿੱਚ ਵਿਚਾਲੇ ਰੁਕ ਜਾਂਦੇ ਨੇ। ਇਸ ਕਰਕੇ ਮਨ ਬੜਾ ਦੁਖੀ ਪਰੇਸ਼ਾਨ ਹੁੰਦਾ ਕਿ ਅਸੀਂ ਆਪਣੇ ਵੱਲੋਂ ਤਾਂ ਕੋਈ ਕਮੀ ਨਹੀਂ ਛੱਡੀ, ਮਿਹਨਤ ਪੂਰੀ ਕੀਤੀ ਆ, ਕੋਸ਼ਿਸ਼ ਪੂਰੀ ਕੀਤੀ ਆ, ਪਰ ਸਾਡੀ ਮਿਹਨਤ, ਸਾਡੀ ਕੋਸ਼ਿਸ਼ ਦਾ ਸਾਨੂੰ ਫਲ ਨਹੀਂ ਮਿਲਿਆ। ਤਾਂ ਅਜਿਹੇ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ ਕਿ ਸਾਡੇ ਕੰਮਾਂ ਕਾਰਾਂ ਦੀਆਂ ਰੁਕਾਵਟਾਂ ਦੂਰ ਹੋ ਜਾਣ? ਤਾਂ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜਦੋਂ ਵੀ ਸਾਡੇ ਨਾਲ ਇਦਾਂ ਹੋਵੇ, ਚੱਲਦੇ ਕੰਮ ਵਿੱਚ ਵਿਚਾਲੇ ਰੁਕ ਜਾਣ, ਕੋਈ ਵੀ ਮੁਸ਼ਕਲ, ਕੋਈ ਵੀ ਰੁਕਾਵਟ ਆਵੇ, ਤਾਂ ਕਦੇ ਵੀ ਸੱਜੇ ਖੱਬੇ ਨਹੀਂ ਜਾਣਾ, ਆਪਣੇ guru ਅੱਗੇ ਹੀ ਅਰਦਾਸ ਬੇਨਤੀ ਕਰਨੀ ਆ, ਆਪਣੇ guru ਸਾਹਿਬ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ। ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਐਸੀ ਰੁਕਾਵਟ ਪਰੇਸ਼ਾਨੀ ਆਵੇ ਜਿੱਥੇ ਤੁਹਾਨੂੰ ਲੱਗੇ ਕਿ ਕੋਈ ਵੱਸ ਨਹੀਂ ਚੱਲ ਰਿਹਾ, ਇੱਥੇ ਸਾਡੀਆਂ ਅਰਦਾਸਾਂ ਬੇਨਤੀਆਂ ਕੰਮ ਨਹੀਂ ਕਰ ਰਹੀਆਂ, ਉੱਥੇ ਆਪਣੇ ਆਸ-ਪਾਸ ਨੇੜੇ ਤੇੜੇ ਦੇਖੋ, ਜੇਕਰ ਕੋਈ ਭੁੱਖਾ ਹੈ ਉਹਨੂੰ ਰੋਟੀ ਖਵਾਓ, ਜੇਕਰ ਕਿਸੇ ਨੂੰ ਕੱਪੜੇ ਦੀ ਲੋੜ ਆ ਉਹਨੂੰ ਕੱਪੜਾ ਲੈ ਕੇ ਦਿਓ। ਭਾਵ ਕਿ ਜੇਕਰ ਤੁਹਾਡੇ ਆਸ-ਪਾਸ ਕੋਈ ਵੀ ਲੋੜਵੰਦ ਆ, ਬੇਸਹਾਰਾ ਏ, ਕੋਈ ਦੁਖੀਆ ਏ, ਜਿਹਨੂੰ ਤੁਹਾਡੀ ਮਦਦ ਦੀ ਲੋੜ ਆ ਅਤੇ ਤੁਸੀਂ ਉਹਦੀ ਮਦਦ ਕਰ ਸਕਦੇ ਹੋ, ਤਾਂ ਜਾ ਕੇ ਉਹਦੀ ਮਦਦ ਕਰੋ। ਤਾਂ ਦੇਖਣਾ ਜਦੋਂ ਆਪਾਂ ਕਿਸੇ ਬੇਸਹਾਰੇ ਦਾ ਸਹਾਰਾ ਬਣਦੇ ਹਾਂ, ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਕਿਸੇ ਦੁਖੀਏ ਦਾ ਦੁੱਖ ਵੰਡਾਉਂਦੇ ਹਾਂ, ਤਾਂ ਕਈ ਵਾਰ ਉਸ ਜੀਅ ਦੇ ਮਨੋਂ ਨਿਕਲੀਆਂ ਹੋਈਆਂ ਸੱਚੀਆਂ ਅਸੀਸਾਂ ਸਾਡੇ ਸਾਰੇ ਕੰਮ ਸਵਾਰ ਦਿੰਦੀਆਂ ਨੇ, ਸਾਡੇ ਪਤਾ ਨਹੀਂ ਕਿੰਨੇ ਮਾੜੇ ਕਰਮ ਕਟਾ ਦਿੰਦੀਆਂ ਨੇ, ਸਾਡੇ ਕੰਮਾਂ ਕਾਰਾਂ ਦੀਆਂ ਰੁਕਾਵਟਾਂ ਦੂਰ ਹੋ ਸਕਦੀਆਂ ਨੇ। ਤਾਂ ਜਿੱਥੇ ਵੀ ਇਹ ਦੁਆਵਾਂ ਅਸੀਸਾਂ ਇਕੱਠੀਆਂ ਕਰਨ ਦਾ ਮੌਕਾ ਮਿਲੇ, ਇਹ ਮੌਕਾ ਹੱਥੋਂ ਜਾਣ ਨਹੀਂ ਦੇਣਾ। ਸਰਬੱਤ ਦੇ ਭਲੇ ਦੀ ਭਾਵਨਾ ਮਨ ਦੇ ਵਿੱਚ ਰੱਖ ਕੇ ਚੱਲਣੀ ਆ। ਅਤੇ ਜਦੋਂ ਵੀ ਆਪਾਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਤਾਂ ਸਰਬੱਤ ਦੇ ਵਿੱਚ ਸਭ ਜੀਵ ਆਉਂਦੇ ਨੇ। ਇਹ ਸਾਰੀ ਸ੍ਰਿਸ਼ਟੀ, ਸਾਰੀ ਕੁਦਰਤ ਪਰਮਪਿਤਾ ਪਰਮਾਤਮਾ ਦੀ ਬਣਾਈ ਹੋਈ ਆ। ਸਿਰਫ ਮਨੁੱਖ ਹੀ ਨਹੀਂ ਬਲਕਿ ਇਹ ਜੀਵ ਜੰਤੂ, ਪੇੜ ਪੌਦੇ, ਪੰਛੀ ਸਭ ਪਰਮਾਤਮਾ ਦੀ ਰਚਨਾ ਨੇ। ਤਾਂ ਜਿਸ ਨੂੰ ਵੀ ਸਾਡੀ ਮਦਦ ਦੀ ਲੋੜ ਆ ਉਹਦੀ ਮਦਦ ਕਰੋ। ਜੇ ਕੋਈ ਜੀਵ ਜੰਤੂ ਜਾਨਵਰ ਦਰਦ ਦੇ ਵਿੱਚ ਆ, ਉਹਨੂੰ ਸਾਡੀ ਮਦਦ ਦੀ ਲੋੜ ਆ ਤਾਂ ਉਹਦੀ ਮਦਦ ਕਰੋ। ਪਤਾ ਨਹੀਂ ਕਿਹਦੀਆਂ ਦੁਆਵਾਂ ਅਸੀਸਾਂ ਸਾਨੂੰ ਤਾਰ ਸਕਦੀਆਂ ਨੇ, ਸਾਡਾ ਬੇੜਾ ਪਾਰ ਕਰ ਸਕਦੀਆਂ। ਤਾਂ ਪਹਿਲਾ ਕੰਮ ਇਹ ਕਰਨਾ ਹੈ। ਦੂਸਰਾ ਕੰਮ ਕਹਿੰਦੇ ਸੰਗਤ ਦੇ ਪੈਰ ਘਰ ਦੇ ਵਿੱਚ ਪਵਾਓ। ਨਾਮ ਜਪਣ ਵਾਲੀ ਸੰਗਤ ਘਰ ਦੇ ਵਿੱਚ ਆਵੇ ਤਾਂ ਭਾਗ ਖੁੱਲ੍ਹ ਜਾਂਦੇ ਨੇ। ਮਹਾਂਪੁਰਖ ਜੀ ਕਹਿੰਦੇ, ਜਦੋਂ ਕੰਮਾਂ ਕਾਰਾਂ ਦੇ ਵਿੱਚ ਬਹੁਤੀਆਂ ਰੁਕਾਵਟਾਂ ਪੈਣ ਤਾਂ ਘਰ ਵਿੱਚ ਸੰਗਤ ਬੁਲਾਓ, ਘਰ ਵਿੱਚ ਇਕੱਠੇ ਹੋ ਕੇ ਗੁਰਬਾਣੀ ਦਾ ਪਾਠ ਕਰੋ, ਕੀਰਤਨ ਕਰੋ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ ਅਤੇ ਬਾਣੀ ਪੜ੍ਹਨ ਤੋਂ ਬਾਅਦ, ਕੀਰਤਨ ਕਰਨ ਤੋਂ ਬਾਅਦ guru ਚਰਨਾਂ ਦੇ ਵਿੱਚ ਖੜ੍ਹੇ ਹੋ ਕੇ ਹੱਥ ਜੋੜ ਕੇ ਅਰਦਾਸ ਬੇਨਤੀ ਕਰੋ, ਤਾਂ ਦੇਖਣਾ ਸੰਗਤ ਦੀ ਕੀਤੀ ਹੋਈ ਅਰਦਾਸ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜ਼ਰੂਰ ਪ੍ਰਵਾਨ ਹੁੰਦੀ ਆ।